ਅਕਾਲੀ ਦਲ ਤੇ ਬੀਜੇਪੀ ਇੱਕ ਦਾ ਗੱਠਜੋੜ ਕਰ ਰਹੀ ਹੈ ਹੁਣ ਤੇ।
ਮਹਾਰਾਜ ਜੀ, ਹਲੇ ਤਾਂ ਇਲੈਕਸ਼ਨ ਲੜ ਲਈਏ, ਜਦੋਂ ਕਰਾਂਗੇ ਤੇ ਤੁਹਾਨੂੰ ਸੱਦ ਕੇ ਨਾ ਇਸ ਤਰ੍ਹਾਂ ਕੈਮਰੇ ਲਵਾ ਕੇ, ਪਿੱਛੇ ਬੰਦੇ ਖੜੇ ਕਰਕੇ,
ਕੱਲ ਭੁੰਦੜ ਸਾਹਿਬ ਨੇ ਵੀ
ਮੈਂ ਕਿ ਹੋ ਹੋ ਜਾਏ ਹੋਏਗਾ,
ਵਧੀਆ ਫੋਟੋ ਲਵਾ ਕੇ ਤੁਹਾਨੂੰ ਦੱਸ ਹੈ ਜੀ।
ਚਾਂਸ ਹੈ।
ਜਲਦੀ ਹੋ ਜਾਏਗਾ
ਮਜੀਠੀਆ ਸਾਹਿਬ, ਕੱਲ
ਕੀ ਜੀ?
ਗੱਠਜੋੜ ਤੁਹਾਡਾ?
ਜੇ ਤੁਸੀਂ ਕਹੋਗੇ ਤੇ ਕਰਾਂਗੇ, ਨਹੀਂ ਕਹੋਗੇ ਤੇ ਨਹੀਂ ਕਰਾਂਗੇ।
ਅਲਾਈਅੰਸ ਨੂੰ ਲੈ ਕੇ ਮਜੀਠੀਆ ਸਾਹਿਬ, ਕੱਲ ਭੁੰਦੜ ਸਾਹਿਬ ਨੇ ਵੀ ਅਲਾਈਅੰਸ ਨੂੰ ਲੈ ਕੇ ਕਿਹਾ ਸੀਗਾ ਕਿ ਸਤਾਈ ਵਿੱਚ ਅਲਾਈਅੰਸ ਕਰ ਰਹੇ ਹਾਂ। ਮਲੂਕਾ ਸਾਹਿਬ ਵੀ ਕਹਿ ਰਹੇ ਸੀ ਕਿ ਕਰ ਲੈਣਾ ਚਾਹੀਦਾ, ਫਾਇਦਾ ਹੋਏਗਾ, ਪਰ ਬੀਜੇਪੀ ਨੇ ਸਾਫ਼ ਇਨਕਾਰ ਕਰਤਾ, ਕਹਿੰਦੇ ਅਸੀਂ ਇਕੱਲੇ ਹੀ ਲੜਾਂਗੇ।
ਤੇ ਚੰਗੀ ਗੱਲ ਆ, ਕੌਣ ਰੋਕਣ ਡਿਆ ਉਹਨਾਂ ਨੂੰ? ਆਲ ਦਾ ਬੈਸਟ ਆ ਉਹਨਾਂ ਨੂੰ। ਦੇਖੋ, ਮਲੂਕਾ ਸਾਹਿਬ ਜਾਂ ਭੂੰਦੜ ਸਾਹਿਬ ਇੱਕ ਤਜਰਬੇ ਦੇ ਤਜਰਬੇ ਚੋਂ ਨਿਕਲੇ ਹੋਏ ਲੋਕ ਨੇ ਔਰ ਇਹ ਫੈਕਟ ਹੈ ਜੀ that Shiromani Akali Dal ਤੇ B J P are work together. Vajpayee ਸਾਹਿਬ ਔਰ ਬਾਦਲ ਸਾਹਿਬ ਨੇ ਇਕੱਠੇ ਕੰਮ ਕੀਤਾ ਹੈ, ਤਾਂ ਮਤਲਬ this is an undisputed fact. ਸੋ ਕਈ ਲੀਡਰ ਜਿਨ੍ਹਾਂ ਨੇ ਉਹ ਐਰਾ ਵੇਖਿਆ ਹੈ, ਚਾਹੇ ਉਹ ਬੀਜੇਪੀ 'ਚ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ 'ਚ, ਕਹਿ ਸਕਦੇ ਆਪਦੀ ਭਾਵਨਾ, ਬਟ ਹੋ ਰਿਹਾ ਕਿ ਨਹੀਂ ਹੋ ਰਿਹਾ, ਹਾਲੇ ਤਾਂ ਨਹੀਂ ਹੋ ਰਿਹਾ। ਗਾਂਹ ਕੀ ਹੋਊਗਾ, ਗਾਂਹ ਦਾ ਤਾਂ ਮੈਨੂੰ ਨਹੀਂ ਪਤਾ, ਇੱਥੋਂ ਮੈਂ ਬਾਹਰ ਜਿਉਂਦਾ ਨਿਕਲੂੰਗਾ ਕਿ ਨਹੀਂ ਨਿਕਲੂੰਗਾ। ਇਸ ਲਈ ਇਹਦਾ ਮਤਲਬ anything and everything is possible and not possible.
ਪੋਲਿਟਿਕਸ 'ਚ ਕੁਝ ਵੀ ਹੋ ਸਕਦਾ politics.
So
ਪਾਣੀਆਂ ਦੇ ਮੁੱਦੇ ਤੋਂ ਕੁਝ ਕਹਿਣਾ ਚਾਹੋਗੇ? ਕੱਲ ਕਿਸਾਨਾਂ ਨੇ ਘਿਰਾਓ ਵੀ ਕੀਤਾ ਸੀ ਕਾਲੇ ਝੰਡਾ ਲੈ ਕੇ ਅਹ, ਹਰਿਆਣਾ ਦੇ ਸੀਐਮ ਦਾ, ਤੇ ਪ੍ਰਤੀਕਿਰਿਆ?
ਮੈਂ ਕਹਿੰਦਾ ਕੇਜਰੀਵਾਲ ਦਾ ਕਰੋ, ਅਸਲ ਮੁੱਖ ਦੋਸ਼ੀ ਕੇਜਰੀਵਾਲ ਹੈ, ਕਿਉਂਕਿ ਜਿੰਨਾ ਚਿਰ ਉਹ ਮੁੱਖ ਮੰਤਰੀ ਦਿੱਲੀ ਦਾ ਰਿਹਾ ਜਾਂ ਉਹਨਾਂ ਦੇ ਹੈਂਡ ਪਿਕਡ ਫਾਈਨੈਂਸਰ ਔਰ ਮੈਂਬਰ ਪਾਰਲੀਮੈਂਟ ਸੁਸ਼ੀਲ ਗੁਪਤਾ ਜੀ, ਉਹਨਾਂ ਦੀ ਵੀਡੀਓ ਕੌਣ ਭੁੱਲਿਆ ਜਿਹੜਾ ਕਹਿੰਦਾ ਸੀਗਾ ਕਿ ਐਸਵਾਈਐਲ ਥਰੂ ਪਾਣੀ ਹਰਿਆਣੇ ਦੇ ਕੋਨੇ-ਕੋਨੇ 'ਚ ਪਹੁੰਚਾਵਾਂਗੇ। ਬੀਜੇ ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਹਰ ਕੋਰਟ ਆਫ ਲਾਅ 'ਚ, ਚਾਹੇ ਉਹ ਹਾਈ ਕੋਰਟ ਹੈ, ਚਾਹੇ ਸੁਪਰੀਮ ਕੋਰਟ ਹੈ, ਹਰ ਜਗ੍ਹਾ ਐਫੀਡੇਵਿਟ ਦਿੱਤੇ ਆ ਪੰਜਾਬ ਦੇ ਪਾਣੀਆਂ ਖੋਹਣ ਲਈ। ਸੋ ਇੱਕ Naib Singh Saini is just one, ਮਗਰ why not Kejriwal? ਇਹ ਤਾਂ ਹੁਣ ਵਿਹਲੇ ਹੋ ਗਏ, ਹਰ ਥਾਂ ਤੋਂ ਆ ਕੇ ਇੱਥੇ ਡਰਾਮਾ ਕਰ ਰਹੇ ਆ, ਬਟ ਪਾਣੀ ਤਾਂ ਜਾ ਹੀ ਰਿਹਾ ਜੀ।
ਅਹ, ਤੁਸੀਂ ਰਵਾਇਤੀ ਪਾਰਟੀਆਂ ਤੇ ਅਕਾਲੀ ਦਲ ਤੇ ਇਹ ਕਿਹਾ ਜਾਂਦਾ ਹੈ ਕਿ ਜਦ ਭਾਜਪਾ ਅਕਾਲੀ ਦੀ ਸਰਕਾਰ ਸੀਗੀ ਤਾਂ ਉਦੋਂ ਹੀ ਨਸ਼ੇ ਦਾ ਜੋ ਅਹ, ਆਰੋਪ ਲੱਗ ਰਿਹਾ ਵਾ ਤੁਹਾਡੀ ਪਾਰਟੀਆਂ ਤੇ ਵਾ, ਲੇਕਿਨ ਉਹ ਕਹਿੰਦੇ ਕਿ ਅਹ,
ਅੱਛਾ, ਉਹ ਤੋਂ ਪਹਿਲਾਂ ਨਹੀਂ, ਹੁਣ ਮੁੱਕ ਗਿਆ ਨਾ ਜੀ। ਤੁਸੀਂ ਲੱਗਦਾ ਕੇਜਰੀਵਾਲ ਸਾਹਿਬ ਦੇ
ਨਹੀਂ ਨਹੀਂ ਨਹੀਂ, ਖਾਸ ਆਪਰੇਸ਼ਨ ਕਹਿੰਦੇ ਸਾਡੇ ਸੋਲਾਂ ਹਜ਼ਾਰ ਸਮਗਲਰ ਹੋ ਗਏ ਸਰ।
ਇਹ ਦਿੱਲੀ ਕੋਈ ਰਿਸ਼ਤੇਦਾਰੀ ਤਾਂ ਨਹੀਂ ਤੁਹਾਡੀ ਕੇਜਰੀਵਾਲ ਸਾਹਿਬ ਦੇ? ਨਹੀਂ, ਹੁਣ ਮੁੱਕ ਗਿਆ, ਦਿਲ ਤੇ ਹੱਥ ਰੱਖ ਕੇ ਕਹੋ। ਸਭ ਤੋਂ ਵੱਡਾ ਪੈਗ ਲਾ ਕੇ ਤਾਂ ਨਸ਼ਈ ਉਹ ਮੁੱਖ ਮੰਤਰੀ ਆਪ ਹੈ। ਉਹ ਤਾਂ ਪਹਿਲਾਂ ਫੂਕ ਮਾਰ ਕੇ ਚੈੱਕ ਕਰ ਲਿਆ ਕਰੋ ਬੋਲਣ ਤੋਂ ਪਹਿਲਾਂ। ਮੇਰੀ ਗੱਲ ਨਹੀਂ ਆ, ਖਾਲਸਾ ਜੀ ਇਹਨਾਂ ਦੇ ਐਮਪੀ ਰਹੇ ਆ ਨਾ ਆਪਣੇ, he was an Indian Foreign Services 'ਚ ਰਹੇ ਆ, a very well respected man Harinder Khalsa ji.
Harinder Kaur.
ਉਹਨੇ ਪਾਰਲੀਮੈਂਟ 'ਚ ਸ਼ਿਕਾਇਤ ਕੀਤੀ ਸੀ ਸਪੀਕਰ ਨੂੰ that we don't want to sit with this fellow, Bhagwant Mann ਬਾਰੇ। ਉਹ ਮੈਂ ਤਾਂ ਨਹੀਂ ਕੀਤੀ।
ਸਰ,
ਉਸ ਤੋਂ ਬਾਅਦ ਧਰਮਵੀਰ ਗਾਂਧੀ ਜੀ is a member of parliament, ਉਹਨਾਂ ਨੇ ਕੀਤੀ ਸੀ। ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪੁੱਛਿਆ ਸੀ ਪਾਰਲੀਮੈਂਟ 'ਚ ਕਿ ਇਹ ਖਾ ਪੀ ਕੇ ਆਏ ਆ ਕਿ ਕਿਵੇਂ ਆਏ ਆ। ਸੋ ਤੁਸੀਂ ਜਿਹੜਾ ਬੰਦਾ ਇਹ ਜਿਹੀ ਗੱਲ ਕਰੇ ਨਾ, ਪਹਿਲਾਂ ਉਹਦਾ ਕਿਰਦਾਰ ਵੇਖ ਲਿਆ ਕਰੋ। ਆਰੋਪ ਲਾਣੇ ਤਾਂ ਬਹੁਤ ਸੌਖੇ ਆ। ਇਸ ਲਈ ਇਹ ਚੱਕਰ 'ਚ ਕੀ ਅੱਜ ਨਸ਼ਾ ਖਤਮ ਹੋ ਗਿਆ? ਮੈਂ ਹੁਣੇ ਤੁਹਾਨੂੰ ਦਸ ਵੀਡੀਓ ਦੇ ਦਿੰਦਾ, It's a, it's a, it, the government has only cheated the people of Punjab on every issue. And ਇਹੀ ਮੈਂ ਕਹਿ ਰਿਹਾ ਤੁਹਾਨੂੰ, whether it's jobs, whether it's employment, whether it's industry, whether it's ਵਪਾਰੀ, whether it's ਨਸ਼ਾ, whether it's anything, they need to be questioned. And ਇਸ ਲਈ ਮੈਂ ਤੁਹਾਡੇ ਅੱਗੇ ਇਹ ਗੱਲ ਲੈ ਕੇ ਆਇਆ। ਸ਼ਰਾਬ ਘੁਟਾਲਾ ਹੋਇਆ ਨਾ ਜੀ, ਉਹਦੇ 'ਚ ਕੇਜਰੀਵਾਲ ਸਾਹਿਬ ਹੋ ਗਏ, ਇਹਨਾਂ ਦੇ ਇੰਚਾਰਜ ਸਾਹਿਬ ਨੇ ਆਹ ਮਨੀਸ਼ ਸਿਸੋਦੀਆ ਜੀ, ਆ ਜੈਨ ਸਾਹਿਬ, ਆ ਜਿੰਨੇ ਇੱਕ ਉਹ ਜਿਹਨੇ ਆਹ ਮਿਸਬਿਹੇਵ ਕੀਤਾ ਸੀਗਾ ਜੀ ਐਮਪੀ ਨਾਲ, ਸਵਾਤੀ ਮਾਲੀਵਾਲ ਸਾਹਿਬ ਨਾਲ, ਵੈਭਵ ਕੁਮਾਰ ਜੀ, ਇੱਕ ਇਹਨਾਂ ਦਾ ਹੋਰ ਹੈ ਜੀ ਉਹ ਵਿਜੇ ਨਾਇਰ, ਇਹ ਸ਼ਰਾਬ ਘੁਟਾਲੇ 'ਚ ਰਹਿ ਕੇ ਆਇਆ ਕਿਉਂਕਿ ਇੱਕ ਵੈਲ ਐਸਟੈਬਲਿਸ਼ਡ ਥਰੂ ਕੋਰਟਸ ਹੋਇਆ that they have cheated the exchequer of crores of rupees. ਹੁਣ ਉਹ ਬੰਦਿਆਂ ਨੇ ਆ ਕੇ ਅੱਜ ਮੈਂ ਤੁਹਾਨੂੰ ਕਹਿ ਰਿਹਾ, ਟਾਈਮ will ਟੈਲ, ਇਹ ਗੱਲ ਰਿਪੋਰਟ ਹੋਊਗੀ in two years down the line. ਆ ਜਿਹੜੀ ਪਾਲਿਸੀ ਬਣਾਈ ਹੈ, land pooling policy, this is going to be the scams of scams. ਇਹ ਤੋਂ ਵੱਡਾ ਘੁਟਾਲਾ ਹਜ਼ਾਰਾਂ ਕਰੋੜ ਦਾ ਸ਼ਾਇਦ ਇਤਿਹਾਸ 'ਚ ਲਿਖਿਆ ਜਾਊਗਾ ਕਿ ਇਹ ਤੋਂ ਵੱਡਾ ਘੁਟਾਲਾ ਕੋਈ ਪਾਰਟੀ ਕਰ ਹੀ ਨਹੀਂ ਸਕੀ ਹੈ। ਔਰ ਇਹ ਸਿਰਫ ਤੇ ਸਿਰਫ ਕਿਉਂਕਿ ਆਮ ਆਦਮੀ ਪਾਰਟੀ ਦੀ ਫੰਡਿੰਗ ਬੰਦ ਹੋ ਗਈ ਹੈ ਔਰ ਇਹ ਸਿਰਫ ਤੇ ਸਿਰਫ ਪੈਸੇ ਬਣਾਉਣ ਦਾ ਇਹਨਾਂ ਦਾ ਨਵਾਂ ਜਰੀਆ ਔਰ ਪੰਜਾਬ ਦੇ ਕਿਸਾਨ ਨੂੰ ਠੋਕਣ ਦਾ ਇੱਕ ਨਵਾਂ ਜਰੀਆ, because Punjab ਕਿਸਾਨੀ ਪ੍ਰਧਾਨ ਸੂਬਾ, and I think that's the worry, that's the concern ਕਿ ਪੰਜਾਬ ਦੇ ਜੇ ਜ਼ਮੀਨ ਤੇ ਹੱਕ, ਜ਼ਮੀਨ ਤਾਂ ਮਾਂ ਮਾਂ ਤੋਂ ਵੱਧ ਦਾ ਦਰਜਾ ਹੈ, ਤੇ ਉਸ ਮਾਂ ਤੇ ਜੇ ਹੱਕ ਉਸ ਪੁੱਤ ਦਾ ਨਹੀਂ ਕਿਸਾਨ ਦਾ, ਤੇ ਫਿਰ ਹੈ ਕਿਹਦਾ? ਸੋ ਪੰਜਾਬ ਦੀ ਲੇਬਰ ਨੂੰ, ਪੰਜਾਬ ਦੇ ਕਿਸਾਨ ਨੂੰ ਇੱਕ ਟਾਰਗੇਟਡ ਅਟੈਕ ਹੈ ਜਸਟ ਟੂ ਮੇਕ ਮਨੀ। ਇਹ ਚੌਵੀ ਹਜ਼ਾਰ ਕਰੋੜ ਏਕੜ, ਚਾਹੇ ਉਹ ਲੁਧਿਆਣਾ ਹੈ, ਚਾਹੇ ਉਹ ਅਦਰ ਸਿਟੀਜ਼ 'ਚ ਹੈ, it is only to make money and cheat the exchequer. ਇਹਦੇ ਨਾਲ ਨਾ ਇਹ ਐਕਵਾਇਰ ਹੋਣੀ ਹੈ, ਨਾ ਇਹਦਾ ਰਿਜ਼ਲਟ ਨਿਕਲਣਾ, ਮਗਰ ਠੱਗੀ ਬਹੁਤ ਵੱਡੀ ਵੱਜ ਜਾਣੀ ਹੈ ਇਨ ਦਾ ਗਾਰਬ ਆਫ ਕਿ ਡਰਾ ਕੇ ਲੋਕਾਂ ਤੋਂ ਪੈਸੇ ਲੈ ਲੈਣੇ।